ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੇ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।
ਬਾਦਲ ਸਾਹਿਬ, 3 ਦਿਨਾਂ ਤੋਂ
ਅੱਜ ਪਾਰਟੀ ਦੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਤੇ ਕੋਰ ਕਮੇਟੀ ਦੇ ਮੀਟਿੰਗ ਹੈ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।
ਬਾਦਲ ਸਾਹਿਬ, 3 ਦਿਨਾਂ ਤੋਂ।
ਬਿਲਕੁਲ।